ਕੱਲ ਪਿੰਡ ਲੇਸੜੀ ਵਾਲ ਗਣਤੰਤਰ ਦਿਵਸ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਸ਼੍ਰੀ ਵਿਜੇ ਕੁੰਵਰ ਪਾਲ ਡੀਐਸਪੀ ਪੰਜਾਬ ਪੁਲਿਸ ਆਦਮਪੁਰ ਜੀ ਨੇ ਝੰਡਾ ਲਹਿਰਾਇਆ ਤੇ ਪਰੇਡ ਤੋਂ ਸਲਾਮੀ ਲਈ। ਉਹਨਾਂ ਨਾਲ ਸ਼੍ਰੀ ਹਰੀਪਾਲ ਰੀੜੇ ਡੀਐਸਪੀ ਆਦਮਪੁਰ, ਚੌਂਕੀ ਇੰਚਾਰਜ ਜੰਡੂ ਸਿੰਘ, ਸਰਦਾਰ ਜੰਗ ਬਹਾਦਰ ਜੀ ਅਤੇ ਪੁਲਿਸ ਅਫਸਰ ਸਾਹਿਬਾਨ ਅਤੇ ਸ਼੍ਰੀ ਪਰਮਜੀਤ ਸਿੰਘ ਕਮਾਂਡੈਂਟ ਬੀਐਸਐਫ, ਸ਼੍ਰੀ ਸੋਹਨ ਲਾਲ ਵਰਦੀ department deputy commandant BSF, master Amarjit Gill, ਸਾਬਕਾ ਸਰਪੰਚ ਸ਼੍ਰੀ ਜੋਸ਼ਵ ਮਸੀਹ, ਸ਼੍ਰੀ ਅਮਰਨਾਥ ਜੀ ਆਦਮਪੁਰ ਤੋਂ ਸਾਡੇ ਸਤਿਕਾਰਯੋਗ ਸ਼੍ਰੀ ਗਿਆਨ ਸਿੰਘ ਜੀ, ਰਜੇਸ਼ ਕੁਮਾਰ ਰਾਜੂ ਜੀ ਕੌਂਸਲਰ ਆਦਮਪੁਰ, ਸੂਬੇਦਾਰ ਚਰਨ ਸਿੰਘ ਹੀਰ, ਪੰਚ ਸਰਬਜੀਤ ਕੌਰ ਮੌਜੂਦ ਰਹੇ। ਰਿਪੋਰਟਰ ਧਰਮਵੀਰ ਸਿੰਘ ਸਦਾਨੰਦੀ ਸਾਬੀ ਦੀ ਰਿਪੋਰਟ।
ਦਿਵਸ ਤੇ ਬਹੁਤ ਬਹੁਤ ਵਧਾਈ। ਤੇ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਮੈਨੂੰ ਆਮੰਤਰਣ ਦਿੱਤਾ ਅੱਜ, ਮੈਂ ਤੁਹਾਡੇ ਕੋਲ ਪਹੁੰਚ ਗਿਆ ਜੀ। ਬਹੁਤ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਬਹੁਤ ਧੰਨਵਾਦ ਸਰਪੰਚ ਸਾਹਿਬ ਦਾ। ਛੱਬੀ ਜਨਵਰੀ ਸਾਰੇ ਦੇਸ਼ ਵਿੱਚ ਮਨਾਇਆ ਜਾ ਰਿਹਾ ਅੱਜ। ਛੱਬੀ ਜਨਵਰੀ ਐਵੇਂ ਨਹੀਂ ਮਨਾਇਆ ਜਾਂਦਾ। ਬਾਕੀ ਤੁਹਾਡੇ ਪਿੰਡ ਦੇ ਸਾਡੇ ਨਾਲੋਂ ਜ਼ਿਆਦਾ ਬਿਹਤਰ ਤਰੀਕੇ ਨਾਲ ਜਾਣਦੇ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਲੰਮੀਆਂ ਸੇਵਾਵਾਂ ਕੀਤੀਆਂ ਫੌਜ ਦੇ ਵਿੱਚ। ਇਹ ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਰਾਜਗੁਰੂ, ਸੁਖਦੇਵ, ਲਾਲਾ ਹਰਦਿਆਲ, ਇਹਨਾਂ ਦੀ ਕੁਰਬਾਨੀ ਦੇ ਕਰਕੇ ਹੀ ਸਾਨੂੰ ਇਹ ਹੋਰ ਵੀ ਅਨੇਕਾਂ ਸ਼ਹੀਦ ਆ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ। ਉਸ ਤੋਂ ਬਾਅਦ ਸਾਡੇ ਬਾਬਾ ਸਾਹਿਬ ਸ਼੍ਰੀ ਅੰਬੇਡਕਰ ਜੀ, ਬੀ ਆਰ ਅੰਬੇਡਕਰ, ਜਿਨ੍ਹਾਂ ਨੇ ਸੰਵਿਧਾਨ ਲਿਖਿਆ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਦਾ ਲਾਗੂ ਕੀਤਾ ਸੰਵਿਧਾਨ। ਇਹ ਕਹਿਣਾ ਬੜਾ ਸੌਖਾ ਹੈ ਵੀ ਐਡੀ ਵੱਡੀ ਕਿਤਾਬ ਲਿਖ ਦਿੱਤੀ, ਦੁਨੀਆ ਦਾ ਸਭ ਤੋਂ ਵੱਡਾ ਲਿਖਤ ਸੰਵਿਧਾਨ ਆ ਜੋ ਸਾਡੇ ਦੇਸ਼ ਦੇ ਵਿੱਚ ਲਾਗੂ ਆ। ਉਸ ਤੋਂ ਬਾਅਦ ਇਸ ਵਿੱਚ ਕਈ ਅਮੈਂਡਮੈਂਟਸ ਹੋਈਆਂ, ਹੁਣ ਵੀ ਹੋ ਰਹੀਆਂ ਆ। ਦੇਸ਼ ਨੂੰ ਸੰਵਿਧਾਨ ਦੇ ਨਾਲ ਚਲਾਉਣ ਲਈ ਸਾਨੂੰ ਜੋ ਤੁਸੀਂ ਅੱਜ ਦੱਸ ਰਹੇ ਹੋ, ਦਿਖਾ ਰਹੇ ਹੋ, ਸਾਨੂੰ ਇਹਨਾਂ ਚੀਜ਼ਾਂ ਦੀ ਜ਼ਿਆਦਾ ਲੋੜ ਆ। ਅੱਜ ਅਸੀਂ ਛੋਟੇ ਛੋਟੇ ਬੱਚੇ ਦੇਖੇ ਆ। ਮੈਂ ਤਾਂ ਸਰਪੰਚ ਸਾਹਿਬ ਨੂੰ ਇਹ ਗੱਲ ਕਰਦਾ ਸੀ ਵੀ ਸਾਨੂੰ ਕਿਸੇ ਨੇ ਪਹਿਲਾਂ ਇੱਦਾਂ ਦੀ ਟ੍ਰੇਨਿੰਗ ਦਿੱਤੀ ਹੁੰਦੀ ਤੇ ਅੱਜ ਅਸੀਂ ਸ਼ਾਇਦ ਹੋਰ ਵਧੀਆ ਹੁੰਦੇ। ਸਾਡੇ ਕੋਲ ਇੱਦਾਂ ਦਾ ਮਾਹੌਲ ਨਹੀਂ ਸੀ, ਨਾ ਹੀ ਸਾਡੇ ਪਿੰਡ ਦੇ ਵਿੱਚ ਜ਼ਿਆਦਾ ਸੁਤੰਤਰਤਾ ਸੈਨਾਨੀ ਜਾਂ ਕੋਈ ਇੱਦਾਂ ਦੇ ਲੋਕ ਸੀਗੇ। ਹਾਂ, ਠੀਕ ਸੀਗਾ, ਥੋੜ੍ਹਾ ਬਹੁਤ ਡਿਸਪਲਿਨ ਹੈ, ਕਬੱਡੀ ਖੇਡਦੇ ਰਹੇ, ਅਸੀਂ ਵੀ ਪਲੇਅਰ ਰਹੇ ਹਾਂ ਅਤੇ ਇੱਥੋਂ ਹੀ ਮੋਟੀਵੇਸ਼ਨ ਮਿਲਦੀ ਹੈ। ਜਿੱਦਾਂ ਸਰਪੰਚ ਸਾਹਿਬ ਨੇ ਕਿਹਾ ਵੀ ਸਾਡੇ ਪਿੰਡ ਦਾ ਸੁਧਾਰ ਕਰਨਾ, ਜੇ ਤੁਸੀਂ ਆਹ ਚੀਜ਼ ਸੁਧਾਰ ਲਈ ਆ, ਜਿਹੜੇ ਸਾਡੇ ਸਾਹਮਣੇ ਖੜ੍ਹੇ ਬੱਚੇ ਆ, ਪਿੰਡ ਆਪਣੇ ਆਪ ਸੁਧਰ ਜਾਣਾ ਹੈ। ਸ਼ੁਰੂਆਤ ਸਿਰਫ ਇੱਕ ਬੰਦਾ ਹੀ ਕਰਦਾ ਹੈ, ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ। ਜਦੋਂ ਕਿਸੇ ਨੇ ਕਿਹਾ ਸੀ ਧਰਤੀ ਗੋਲ ਆ, ਤਾਂ ਲੋਕੀ ਉਹਨੂੰ ਕਹਿੰਦੇ ਸੀ ਪਾਗਲ ਆ, ਧਰਤੀ ਗੋਲ ਕਿੱਦਾਂ ਹੋ ਸਕਦੀ ਆ? ਫਿਰ ਸਾਇੰਟੀਫਿਕਲੀ ਸਾਰੇ ਤਰ੍ਹਾਂ ਦਾ ਪ੍ਰੂਵ ਹੋ ਗਿਆ ਧਰਤੀ ਵਾਕਈ ਗੋਲ ਆ।
ਮੈਂ ਕਹਿਣ ਦਾ ਮਤਲਬ ਇਹ ਸੀ ਵੀ ਇੱਕ ਬੰਦਾ ਹੀ ਸ਼ੁਰੂਆਤ ਕਰਦਾ, ਇੱਕ ਬੰਦੇ ਦੀ ਸ਼ੁਰੂਆਤ ਨਾਲ ਹੀ ਬਹੁਤ ਅੱਗੇ ਜਾਇਆ ਜਾ ਸਕਦਾ। ਅੱਜ ਇਹਨਾਂ ਬੱਚਿਆਂ ਵੱਲ ਦੇਖ ਕੇ ਇਉਂ ਲੱਗਿਆ ਜਿੱਦਾਂ ਬਹੁਤ ਹੀ ਟ੍ਰੇਨਡ ਸਾਡੇ ਮਿਲਟਰੀ ਦੀ ਫੋਰਸ ਹੁੰਦੀ ਹੈ, ਇੱਦਾਂ ਦੀ ਇਹਨਾਂ ਦੀ ਟ੍ਰੇਨਿੰਗ ਕਰਵਾਈ ਗਈ ਹੈ। ਉਹਦੇ ਲਈ ਮੈਂ ਉਹਨਾਂ ਨੂੰ ਵਧਾਈ ਦਿੰਦਾ, ਕੈਪਟਨ ਸਾਹਿਬ ਨੂੰ, ਕੈਪਟਨ ਗੁਰਮੀਤ ਸਿੰਘ ਜੀ ਨੂੰ। ਮੈਨੂੰ ਵੀ ਬਹੁਤ ਖੁਸ਼ੀ ਹੋਈ, ਮੇਰੇ ਨਾਲ ਮੇਰਾ ਸਟਾਫ ਸੀ ਤੇ ਇਹ ਜ਼ਿਆਦਾ ਐਕਸਾਈਟਡ ਸੀਗੇ ਵੀ ਆਹ ਬੜੀ ਵਧੀਆ ਇੱਦਾਂ ਦੀ ਪਰੇਡ ਤਾਂ ਉੱਥੇ ਵੀ ਨਹੀਂ ਸੀ। ਤੋਂ ਪਿਛਲੇ ਅਸੀਂ ਪੰਦਰਾਂ ਅਗਸਤ 'ਤੇ ਅਹ ਕਿਹੜਾ ਸਕੂਲ ਸੀ? ਕ੍ਰਿਸਚੀਅਨ ਸਕੂਲ ਹੈ ਇੱਥੇ ਅਹ, ਚੋਮੂ ਪਿੰਡ, ਉੱਥੇ ਅਸੀਂ ਦੇਖਿਆ ਸੀ, ਪਰ ਉੱਥੇ ਵੀ ਬੱਚੇ ਤਾਂ ਬਹੁਤ ਵਧੀਆ ਸੀਗੇ, ਪਰ ਇੱਦਾਂ ਦੇ ਨਹੀਂ ਸੀਗੇ ਜਿੱਦਾਂ ਇਹ ਛੋਟੀ ਉਮਰ ਦੇ ਵਿੱਚ ਹੀ ਸੀਗੇ। ਇੱਦਾਂ ਬੱਚਿਆਂ ਨੂੰ ਟ੍ਰੇਨ ਕਰਕੇ ਲੈ ਕੇ ਜਾ ਰਹੇ ਨੇ। ਬੜੀ ਖੁਸ਼ੀ ਹੋਈ ਸਾਨੂੰ ਦੇਖ ਕੇ। ਬਾਕੀ ਸਾਡੇ ਚੌਂਕੀ ਇੰਚਾਰਜ ਸਾਹਿਬ ਜੰਗ ਬਹਾਦਰ ਜੀ ਤੁਹਾਡੇ ਕੋਲ ਪਹੁੰਚ ਗਏ ਆ। ਛੋਟੀਆਂ ਮੋਟੀਆਂ ਕੰਪਲੇਂਟ ਸਾਰੇ ਪਾਸੇ ਆਉਂਦੀਆਂ ਰਹਿੰਦੀਆਂ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਸਾਡਾ ਕੰਮ ਆ ਮਾੜੇ ਬੰਦੇ ਨੂੰ ਫੜ ਕੇ ਪਿੱਛੇ ਅੰਦਰ ਦੇਣਾ, ਚੰਗੇ ਬੰਦੇ ਦੀ ਹਮੇਸ਼ਾ ਅਸੀਂ ਪ੍ਰਸ਼ੰਸਾ ਕਰਦੇ ਹਾਂ, ਅਸੀਂ ਨਾਲ ਲੈ ਕੇ ਚੱਲਦੇ ਹਾਂ। ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਕੋਈ ਵੀ ਕਮੀ ਨਹੀਂ ਰਹੂਗੀ ਇਸ ਕੰਮ ਦੇ ਵਿੱਚ। ਜੰਗ ਬਹਾਦਰ ਜੀ ਪਹਿਲਾਂ ਹੀ ਬਹੁਤ ਵਧੀਆ ਟ੍ਰੇਨਡ ਨੇ, ਇਸ ਐਫੀਸ਼ੀਐਂਟ ਨੇ ਇਸ ਕੰਮ ਲਈ। ਦੁਬਾਰਾ ਉਹਨਾਂ ਨੂੰ ਫਿਰ ਅਸੀਂ ਤਾਕੀਦ ਕਰਦੇ ਹਾਂ ਕਿ ਪਿੰਡ ਦੀ ਕੋਈ ਵੀ ਮੁਸ਼ਕਿਲ ਆ, ਜੋ ਵੀ ਕਿਸ ਤਰ੍ਹਾਂ ਦੀ ਸ਼ਿਕਾਇਤ ਆਉਂਦੀ ਆ, ਤਾਂ ਅਸੀਂ ਤੁਹਾਡਾ ਰਲ ਮਿਲ ਕੇ ਨਿਪਟਾਰਾ ਕਰਾਵਾਂਗੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਪਹਿਲਾਂ ਹੀ ਸੀ ਕਿਹਾ, ਜੋ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਕੰਪਲੇਂਟ ਆ, ਅਸੀਂ ਚਾਹੇ ਕੋਈ ਨਸ਼ਾ ਆ, ਚਾਹੇ ਕੋਈ ਲੜਾਈ ਝਗੜਾ, ਕਿਸੇ ਵੀ ਤਰ੍ਹਾਂ ਦੀ ਕੋਈ ਬਦਮਾਸ਼ੀ ਗੁੰਡਾਗਰਦੀ ਹੈ, ਅਸੀਂ ਉਹਨੂੰ ਠੱਲ੍ਹ ਪਾਉਣ ਲਈ ਤਿਆਰ ਹਾਂ, ਅਸੀਂ ਕੈਪੇਬਲ ਹਾਂ, ਅਸੀਂ ਪਾਵਾਂਗੇ ਵੀ। ਤੇ ਜੰਗ ਬਹਾਦਰ ਜੀ ਨੂੰ ਤੁਹਾਡੇ ਸਾਹਮਣੇ ਵੀ ਕਹਿ ਦਿੱਤਾ, ਅਸੀਂ ਤੁਹਾਡੇ ਨਾਲ ਹਾਂ। ਜਿੱਥੇ ਸਾਨੂੰ ਕੋਈ ਕੰਪਲੇਂਟ ਮਿਲਦੀ ਹੈ, ਅਸੀਂ ਉਹਨਾਂ ਨੂੰ ਬਿਲਕੁਲ ਠੋਕਵਾਂ ਜਵਾਬ ਦੇ ਕੇ ਅੰਦਰ ਦੇਵਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ, thank you very much.
ਬਹੁਤ ਹੀ ਅਹ, ਵਿਅਸਤ ਸਮੇਂ ਦੇ ਵਿੱਚੋਂ ਜਿੰਨਾ ਵੀ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ, ਸਾਡੇ ਲਈ ਬੜਾ ਅੱਜ ਸੁਭਾਗਿਆ ਦਾ ਦਿਨ ਸੀਗਾ, ਐਡੇ ਵੱਡੇ ਅਫਸਰ ਦਾ ਪਿੰਡ ਵਿੱਚ ਆਉਣਾ ਔਰ ਆ ਕੇ ਆਪਣੇ ਆਸ਼ੀਰਵਚਨ ਦੇਣਾ, ਬੱਚਿਆਂ ਨੂੰ ਪ੍ਰੋਤਸਾਹਿਤ ਕਰਨਾ, ਤੇ ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਆਭਾਰ ਵਿਅਕਤ ਕਰਦੇ ਹਾਂ। ਧੰਨਵਾਦ ਜੀ।